ਹਲਕਾ ਪੱਛਮੀ ਦੀ ਵਾਰਡ ਨੰਬਰ 2 ਤੋਂ ਆਮ ਆਦਮੀ ਪਾਰਟੀ ਦੇ ਜੁਝਾਰੂ ਆਗੂ ਅਮਰਜੀਤ ਸਿੰਘ ਐਲਆਈਸੀ ਵਾਲਿਆਂ ਦੀ ਨਗਰ ਨਿਗਮ ਚੋਣਾਂ ਵਿੱਚ ਹੋਈ ਜਿੱਤ ਨੂੰ ਲੈ ਕੇ ਇਲਾਕਾ ਵਾਸੀਆਂ ਵਿੱਚ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਚੱਲਦੇ ਉਹਨਾਂ ਦੇ ਘਰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗ ਗਿਆ। ਇਸ ਮੌਕੇ ਇਲਾਕਾ ਵਾਸੀਆਂ ਵੱਲੋਂ ਅਮਰਜੀਤ ਸਿੰਘ ਐਲਆਈਸੀ ਵਾਲਿਆਂ ਦਾ ਸਿਰੋਪਾਉ ਤੇ ਹਾਰ ਪਾ ਕੇ ਭਰਵਾਂ ਸਵਾਗਤ ਕੀਤਾ ਗਿਆ ਅਤੇ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ ਗਿਆ। ਇਸ ਮੌਕੇ ਇਲਾਕਾ ਵਾਸੀਆਂ ਨੇ ਕਿਹਾ ਕਿ ਅਮਰਜੀਤ ਸਿੰਘ ਪਿਛਲੇ ਲੰਮੇ ਸਮੇਂ ਤੋਂ ਇਲਾਕੇ ਦੀ ਸੇਵਾ ਕਰਦਾ ਆ ਰਿਹਾ ਹੈ, ਜਿਸ ਦਾ ਨਤੀਜਾ ਅੱਜ ਵੇਖਣ ਨੂੰ ਮਿਲਿਆ ਹੈ ਕਿ ਉਹਨਾਂ ਨੇ ਭਾਰੀ ਗਿਣਤੀ ਵਿੱਚ ਵੋਟਾਂ ਪਾ ਕੇ ਅਮਰਜੀਤ ਸਿੰਘ ਨੂੰ ਜਿਤਾਉਣ ਵਿੱਚ ਵੱਡਾ ਯੋਗਦਾਨ ਪਾਇਆ ਹੈ। ਨਾਲ ਹੀ ਉਹਨਾਂ ਕਿਹਾ ਕਿ ਇਲਾਕਾ ਵਾਸੀਆਂ ਵੱਲੋਂ ਉਹਨਾਂ ਦੇ ਕੀਤੇ ਕੰਮਾਂ ਤੋਂ ਸੰਤੁਸ਼ਟ ਹੋ ਕੇ ਅੱਜ ਅਮਰਜੀਤ ਸਿੰਘ ਨੂੰ ਇਲਾਕੇ ਦੀ ਵਾਗਡੋਰ ਦਿੱਤੀ ਹੈ। ਉਹਨਾਂ ਕਿਹਾ ਕਿ ਉਹ ਉਮੀਦ ਕਰਦੇ ਹਨ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਅਮਰਜੀਤ ਸਿੰਘ ਇਲਾਕੇ ਵਿੱਚ ਵਿਕਾਸ ਦੇ ਕੰਮ ਕਰਵਾ ਕੇ ਇਲਾਕਾ ਵਾਸੀਆਂ ਨੂੰ ਕਿਸੇ ਵੀ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਉਣ ਦੇਣਗੇ। ਇਸ ਮੌਕੇ ਅਮਰਜੀਤ ਸਿੰਘ ਨੇ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਅਤੇ ਸਮੁੱਚੀ ਹਾਈਕਮਾਨ ਸਮੇਤ ਇਲਾਕਾ ਵਾਸੀਆਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਜੋ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ, ਉਹ ਉਸ ਨੂੰ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਉਣਗੇ ਅਤੇ ਇਲਾਕੇ ਨੂੰ ਆਉਣ ਵਾਲੀਆਂ ਮੁਸ਼ਕਲਾਂ ਦਾ ਪਹਿਲ ਦੇ ਆਧਾਰ ਤੇ ਹੱਲ ਕਰਵਾਉਣਗੇ ਅਤੇ ਵਿਕਾਸ ਦੇ ਕੰਮਾਂ ਵਿੱਚ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਾ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਵਾਰਡ ਨੰਬਰ 2 ਦੇ ਨਿਵਾਸੀਆਂ ਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਮੈਨੂੰ ਵੱਡੀ ਲੀਡ ਨਾਲ ਇੱਥੋਂ ਜਿਤਾਇਆ। ਮੁਕਾਬਲਾ ਬਹੁਤ ਹੀ ਵੱਡੇ ਕਾਂਗਰਸ ਦੇ ਕੈਂਡੀਡੇਟ ਦੇ ਨਾਲ ਹੀ। ਸੋ ਜਿਹੜੀ 2 ਨੰਬਰ ਵਾਰਡ ਦੀ ਜਿਹੜੇ ਵਰਕਰ ਸੀ, ਉਹਨਾਂ ਨੇ ਹਾਰ ਨਹੀਂ ਮੰਨੀ ਤੇ ਦਿਨ ਰਾਤ ਵਰਕਰਾਂ ਨੇ ਮਿਹਨਤ ਕੀਤੀ, ਜਿਹਦਾ ਫਲ ਸਾਨੂੰ ਵੱਡੀ ਲੀਡ ਨਾਲ ਜਿਤਾ ਕੇ, ਵੱਡੀ ਲੀਡ ਮਿਲ ਕੇ ਸਾਨੂੰ ਮਿਲਿਆ।
ਸਾਰੇ ਬਣੇ ਵਾਰਡ ਵਿੱਚ ਕਰਵਾ ਰਹੇ ਹਾਂ ਜੀ। ਐਮਐਲਏ ਸਾਹਿਬ ਨੂੰ ਜਿੱਥੇ ਜਿੱਥੇ ਪ੍ਰੋਬਲਮ ਆ ਵਾਰਡ ਦੀ, 2 ਨੰਬਰ ਵਾਰਡ ਦੀ, ਉੱਤੇ ਦੱਸੀ ਦੀ। 15 ਕਰੋੜ ਦਾ ਹੁਣੇ ਥੋੜ੍ਹੇ ਦਿਨ ਹੋਏ ਇਲੈਕਸ਼ਨ ਕੋਡ ਲੱਗਣ ਤੋਂ ਪਹਿਲਾਂ ਆਪਣੇ ਆਰਬੀ ਅਸਟੇਟ ਲੁਹਾਰਕਾ ਰੋਡ ਵਿਖੇ ਸੀਵਰੇਜ ਦਾ ਕੰਮ ਸ਼ੁਰੂ ਕਰਾਇਆ। ਜੁਝਾਰ ਸਿੰਘ ਐਵਨਿਊ ਦੀਆਂ ਜਿਹੜੀਆਂ ਸੜਕਾਂ ਸੀ ਵਾਰਡ ਨੰਬਰ 2 ਦੇ ਵਿੱਚ, ਉਹ 12-12, 15-15 ਸਾਲ ਤੋਂ ਜਿਹੜੀਆਂ ਗਲੀਆਂ ਬਾਜ਼ਾਰ ਨਹੀਂ ਬਣੇ, ਉਹ ਸਾਰੇ ਸਾਡੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਜੀ ਨੇ ਬਣਾਏ ਜੀ। ਆਉਣ ਵਾਲੇ ਸਮੇਂ 'ਚ ਜੋ ਵੀ ਅਧੂਰੇ ਕੰਮ ਰਹਿ ਗਏ ਨੇ ਵਾਰਡ ਦੇ, ਬਾਕੀ ਐਮਐਲਏ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ 2.75 ਸਾਲ ਵਿੱਚ ਸਰਕਾਰ ਨੇ। ਆਉਣ ਵਾਲੇ ਸਮੇਂ ਵਿੱਚ ਜਿਹੜੇ ਵੀ ਵਾਰਡ ਦੇ ਅਧੂਰੇ ਕੰਮ ਰਹਿ ਗਏ ਨੇ ਕੁਝ ਕੁ, ਉਹ ਸਾਰੇ ਨਾ ਵਾਰਡ ਦੇ ਸਾਥੀਆਂ ਨਾਲ ਰਲ ਮਿਲ ਕੇ ਕੰਮ ਜਿਹੜੇ ਪੂਰੇ ਕੀਤੇ ਜਾਣਗੇ। ਬਹੁਤ ਹੀ ਜਲਦੀ ਵਿਕਾਸ ਨੂੰ ਹੋਰ ਤੇਜ਼ੀ ਨਾਲ ਲਿਆਂਦਾ ਜਾਊਗਾ ਅੱਗੇ।
ਅਸੀਂ ਇਹ ਸਾਰੀ ਸੰਗਤ ਨੇ ਮਿਹਨਤ ਕੀਤੀ ਆ। ਇਹ ਅਮਰਜੀਤ ਨੂੰ 2-2.5 ਸਾਲ ਸਾਨੂੰ ਹੋ ਗਏ ਆ। ਇਹ ਮਿਹਨਤ ਜਿਹੜੀ ਆ ਸਾਰੀ ਸੰਗਤ ਦੀ ਜਿਹੜੀ ਆ, ਇਹ ਸਾਰੇ ਇੱਕ ਸੰਪੂਰਨ ਹੋਈ ਆ। ਬਾਕੀ ਵੀ ਇਸੇ ਤਰ੍ਹਾਂ ਹੀ ਸਾਰੀ ਸੰਗਤ ਨੂੰ ਲੈ ਕੇ ਸਹਿਯੋਗ ਦੇ ਨਾਲ ਹੀ ਜੋ ਵਿਕਾਸ ਦੇ ਕੰਮ ਨੇ, ਉਹ ਅਸੀਂ ਸਾਰੇ ਰਲ ਮਿਲ ਕੇ ਕਰਾਵਾਂਗੇ। ਬਾਕੀ ਇਹ ਲੀਡ ਜਿਹੜੀ ਆ, ਇਹ ਸਾਰੀ ਸੰਗਤ ਦੀ ਕਿਰਪਾ ਦੇ ਨਾਲ ਸਾਰੀ ਲੀਡ ਜਿਹੜੀ ਆ ਅਸੀਂ ਲਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਤੇ ਬਹੁਤ ਪੁਰਾਣੇ
ਇਹ ਸਾਡੇ, ਹਾਂ।
ਇੱਧਰ ਆਇਓ, ਮਗਰ ਆਓ ਥੋੜ੍ਹੇ।
ਸੋ ਨਿਹਾਲ।
ਇਹ ਜਿਹੜੀ ਅੱਜ ਵੱਡੀ ਲੀਡ ਨਾਲ ਜਿੱਤ ਹੋਈ ਆ, ਇਹ 2.5-3 ਸਾਲ ਤੋਂ ਭਾਈ ਅਮਰਜੀਤ ਸਿੰਘ ਜੀ ਮਿਹਨਤ ਕਰ ਰਹੇ ਸੀ 2 ਨੰਬਰ ਵਾਰਡ 'ਚ। ਇਹਨਾਂ ਦੀ ਜਿਹੜੀ ਮਿਹਨਤ ਆ, ਅੱਜ ਇਹ ਰੰਗ ਲਿਆਈ ਆ ਤੇ ਜਿਹੜੀ ਇਹਨਾਂ ਦੀ ਝੋਲੀ 'ਚ ਸੀਟ ਜਿੱਤ ਕੇ ਪਾਈ ਆ, ਇਹਨਾਂ ਦੀ ਮਿਹਨਤ ਨੇ ਪਾਈ ਆ। ਜੋ ਵਰਕਰ ਆ, ਸਾਰੇ ਵਰਕਰਾਂ ਨੇ, 2 ਨੰਬਰ ਵਾਰਡ ਦੇ ਵਰਕਰਾਂ ਨੇ ਇਹਨਾਂ ਤੇ ਦਿਨ ਰਾਤ ਹੋ ਕੇ ਮਿਹਨਤ ਕੀਤੀ। ਅੱਜ ਉਹ ਮਿਹਨਤ ਨੇ ਇਹਨਾਂ ਦੀ ਝੋਲੀ 'ਚ ਫਲ ਪਾਇਆ ਜੀ। ਇਸ ਕਰਕੇ ਅਮਰਜੀਤ ਭਾਈ ਸਿੰਘ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਉਮੀਦਾਂ ਆਉਣ ਵਾਲੇ ਢਾਈਆਂ ਸਾਲਾਂ ਤੋਂ ਇਹਨਾਂ ਬਹੁਤ ਕੰਮ ਕੀਤੇ ਜੀ, ਬਹੁਤ ਕੰਮ ਕੀਤੇ। ਇਹਨਾਂ ਦੀ ਜਿਹੜੀ ਕੰਮ ਦਾ ਮਿਹਨਤ ਜਿਹੜੀ ਇਹਨਾਂ ਕੀਤੀ, ਉਹ ਫਲ ਇਹਨਾਂ ਦੀ ਝੋਲੀ 'ਚ ਪਿਆ। ਗਾਂਹ ਵੀ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਗਾਂਹ ਵੀ ਆਉਣ ਵਾਲਾ ਜਿਹੜਾ ਸਮਾਂ ਵਾ, ਇਹ ਕੰਮ ਕਰਨਗੇ। ਗਾਂਹ ਇਹਨਾਂ ਨੂੰ ਲੀਡ ਦੇਵਾਂਗੇ, ਐਮਐਲਏ ਦੀ ਸੀਟ ਤੋਂ ਇਹਨਾਂ ਨੂੰ ਜਿਤਾ ਕੇ ਵੀ ਕਰਾਂਗੇ।